ਜੇਕਰ ਨੱਸਿਆ ਤਾਂ ਮੈਨੂੰ ਜੱਟ ਨਾ ਕਿਹੋ। ਪਾਕਿਸਤਾਨ 'ਚ ਹੋਏ ਪੁਲਿਸ ਮੁਕਾਬਲੇ ਦੀ ਇੱਕ ਵੀਡੀਓ ਇਸ ਆਡੀਓ ਦੇ ਨਾਲ ਬਹੁਤ ਤੇਜ਼ੀ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਵਾਇਰਲ ਹੋਈ। ਰੀਲਸ ਤੇ ਹੁਣ ਵੀ ਇਹ ਆਡੀਓ ਟ੍ਰੈਂਡ ਕਰ ਰਹੀ ਹੈ। ਆਖਰਕਾਰ Faisal Jatt Hanj ਨਾਂ ਦਾ ਸ਼ਖਸ ਕੌਣ ਸੀ ਜਿਸ ਦੇ ਵੱਲੋਂ ਪੁਲਿਸ ਦੇ ਨਾਲ ਮੁਕਾਬਲਾ ਕੀਤਾ ਗਿਆ? ਪੰਦਰਾਂ ਸਤਾਰਾਂ ਘੰਟੇ ਪੁਲਿਸ ਮੁਕਾਬਲਾ ਚੱਲਿਆ, ਪੁਲਿਸ ਨੂੰ ਐਲੀਟ ਫੋਰਸ ਤੇ ਹੈਲੀਕਾਪਟਰ ਮੰਗਵਾਉਣੇ ਪਏ ਔਰ ਉਸ ਤੋਂ ਬਾਅਦ ਫਿਰ ਉਸ ਦਾ ਜੋ ਸਾਮਰਾਜ ਸੀ ਉਸ ਨੂੰ ਤਹਿਸ ਨਹਿਸ ਕੀਤਾ ਗਿਆ। ਪਾਕਿਸਤਾਨ ਦੇ ਗੁਜਰਾਤ ਦੇ ਹੰਜ ਇਲਾਕੇ ਦਾ ਇਹ ਵੀਡੀਓ ਹੈ ਜਿੱਥੇ ਕਿ ਜ਼ਬਰਦਸਤ ਤਰੀਕੇ ਨਾਲ ਮੁਕਾਬਲਾ ਚੱਲਦਾ ਹੈ। ਪੰਦਰਾਂ ਤੋਂ ਸਤਾਰਾਂ ਘੰਟੇ ਪੁਲਿਸ ਤੇ ਅਪਰਾਧੀ Faisal Jatt Hanj ਦੇ ਵਿਚਾਲੇ ਮੁਕਾਬਲਾ ਚੱਲਦਾ ਹੈ। ਉਸ ਦੇ ਤਿੰਨ ਹੋਰ ਸਾਥੀ ਵੀ ਇਸ ਮੁਕਾਬਲੇ ਦੇ ਵਿੱਚ ਮਾਰੇ ਜਾਂਦੇ ਆ। Faisal Jatt Hanj ਕੌਣ ਸੀਗਾ, ਇਸ ਦੇ ਬਾਰੇ ਹੁਣ ਤੁਹਾਨੂੰ ਦੱਸਦੇ ਹਾਂ, ਕਿਉਂਕਿ ਚਰਚਾ ਛਿੜੀ ਹੋਈ ਹੈ ਸਾਰੇ ਪਾਸੇ ਕਿ ਆਖਰਕਾਰ ਇਹ ਬੰਦਾ ਕੌਣ ਸੀਗਾ Faisal Jatt Hanj, ਜਿਸ ਦੀ ਕਈ ਥਾਵਾਂ ਤੇ ਤਾਰੀਫ ਵੀ ਕੀਤੀ ਜਾ ਰਹੀ ਹੈ ਕਿ ਬੜੀ ਮਰਦਾਨਗੀ ਦੇ ਨਾਲ ਉਹ ਲੜਿਆ, ਉਸਨੇ ਸਰੈਂਡਰ ਨਹੀਂ ਕੀਤਾ ਔਰ ਉਹ ਗੋਲੀ ਦੇ ਨਾਲ ਮਾਰਿਆ ਗਿਆ, ਇਸ ਤਰ੍ਹਾਂ ਦੀ ਚਰਚਾ। ਪਰ ਇਹ ਦੱਸਿਆ ਜਾ ਰਿਹਾ ਕਿਉਂਕਿ ਪਾਕਿਸਤਾਨ ਦੇ ਪ੍ਰੋਮੀਨੈਂਟ ਨਿਊਜ਼ ਚੈਨਲਸ ਤੇ ਜੋ ਉਹਨਾਂ ਦੀਆਂ ਮੁੱਖ ਵੈਬਸਾਈਟਸ ਨੇ ਉਥੋਂ ਰਿਕਾਰਡ ਇਹ ਪਤਾ ਲੱਗਿਆ ਕਿ ਯੂਨਾਨ ਚਲਾ ਗਿਆ ਸੀ ਕਈ ਸਾਲ ਪਹਿਲਾਂ Faisal Jatt Hanj ਔਰ ਉੱਥੇ ਮਨੁੱਖੀ ਤਸਕਰੀ ਦੇ ਮਾਮਲੇ ਦੇ ਵਿੱਚ ਜਦੋਂ ਫੜਿਆ ਗਿਆ ਤਾਂ ਉਸ ਨੂੰ ਪਾਕਿਸਤਾਨ ਵਾਪਸ ਭੇਜ ਦਿੱਤਾ ਗਿਆ ਸੀ। ਪਾਕਿਸਤਾਨ ਆ ਕੇ ਵੀ ਉਹ ਸੁਧਰਿਆ ਨਹੀਂ, ਪਾਕਿਸਤਾਨ ਆ ਕੇ ਉਸਨੇ ਡਰੱਗ ਦਾ ਬਿਜ਼ਨਸ ਸ਼ੁਰੂ ਕੀਤਾ, ਵੱਡਾ ਡਰੱਗ ਰੈਕੇਟ ਖੜਾ ਕੀਤਾ ਔਰ ਇਹ ਰੈਕੇਟ ਉਸਨੇ ਇਕੱਲੇ ਨੇ ਨਹੀਂ ਖੜਾ ਕੀਤਾ ਸੀ, ਇਸ ਦੇ ਵਿੱਚ ਪੁਲਿਸ ਦੀ ਵੱਡੀ ਸ਼ਮੂਲੀਅਤ ਸੀ। ਦੱਸਿਆ ਜਾਂਦਾ ਕਿ ਲੋਕਲ ਪੁਲਿਸ ਨੂੰ ਮੋਟੇ ਤੌਰ ਤੇ ਮੰਥਲੀ ਔਰ ਮੋਟੇ ਤੌਰ ਤੇ ਹਫਤਾ ਦਿੰਦਾ ਸੀ ਉਹ, ਔਰ ਇਹੀ ਗੱਲ ਦੱਸਿਆ ਜਾ ਰਿਹਾ ਕਿ ਉਸ ਦੀ ਮੌਤ ਦੀ ਵਜ੍ਹਾ ਵੀ ਬਣੀ, ਕਿਉਂਕਿ ਜਦੋਂ ਅਖੀਰਲੇ ਸਮੇਂ ਉਸ ਦਾ ਐਨਕਾਊਂਟਰ ਸ਼ੁਰੂ ਹੋਣਾ ਸੀਗਾ ਉਸ ਵੇਲੇ ਉਹ ਇੱਕ ਮਸਜਿਦ ਦੇ ਵਿੱਚ ਵੜ ਜਾਂਦਾ ਔਰ ਉੱਥੋਂ ਅਨਾਉਂਸਮੈਂਟ ਕਰਦਾ ਕਿ ਮੈਂ ਕਿਸੇ ਪੁਲਿਸ ਮੁਲਾਜ਼ਮ ਦੇ ਗੋਲੀ ਨਹੀਂ ਮਾਰੀ। ਹੁਣ ਇਹ ਗੋਲੀ ਮਾਰਨ ਵਾਲਾ ਮਸਲਾ ਕੀ ਸੀ ਇਹ ਵੀ ਦੱਸਦੇ ਹਾਂ, ਕਿਉਂਕਿ ਜਦੋਂ ਉਸ ਦੀ ਪੁਲਿਸ ਦੇ ਨਾਲ ਅਣਬਣ ਸ਼ੁਰੂ ਹੋ ਜਾਂਦੀ ਹੈ, ਜਦੋਂ ਕਿਸੇ ਅਫਸਰ ਦੇ ਨਾਲ ਦੱਸਿਆ ਜਾਂਦਾ ਕਿ ਰੌਲਾ ਪੈਣ ਮਗਰੋਂ ਉਸਨੇ ਹਫਤਾ ਮੰਥਲੀ ਦੇਣੀ ਬੰਦ ਕੀਤੀ, ਤਾਂ ਉਸ ਦਾ ਉਸ ਨੂੰ ਲੱਭਣ ਵਾਸਤੇ ਪੁਲਿਸ ਉਸਦੇ ਘਰ ਪਹੁੰਚ ਜਾਂਦੀ ਹੈ ਚੰਗੀ ਤਕੜੀ ਫੋਰਸ ਲੈ ਕੇ, ਔਰ ਉਸ ਵੇਲੇ ਫਿਰ ਉਸ ਦਾ ਘਰ ਦਾ ਬਾਹਰਲਾ ਹਿੱਸਾ ਜਿਹੜਾ ਉਹ ਢਾਉਣਾ ਪੁਲਿਸ ਜਦੋਂ ਸ਼ੁਰੂ ਕਰਦੀ ਹੈ ਤਾਂ ਫਿਰ ਪੁਲਿਸ ਦੇ ਵੱਲੋਂ ਇਹ ਇਲਜ਼ਾਮ ਲਾਇਆ ਗਿਆ ਕਿ ਉਸ ਵੇਲੇ ਉਸਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਤੇ ਇੱਕ ਸਿਪਾਹੀ ਜਿਹੜਾ ਸੀ ਉਹ ਮਾਰਿਆ ਜਾਂਦਾ, ਇੱਕ ਕਾਂਸਟੇਬਲ ਦੀ ਮੌਤ ਹੋ ਜਾਂਦੀ ਹੈ। ਇਸ ਤਰ੍ਹਾਂ ਦੀ ਗੱਲ ਪਾਕਿਸਤਾਨ ਦੀ ਗੁਜਰਾਤ ਪੁਲਿਸ ਦੇ ਵੱਲੋਂ ਕਹੀ ਗਈ ਹੈ। ਪਰ ਉਸ ਦੇ ਵੱਲੋਂ ਇਹ ਚੀਜ਼ ਕਹੀ ਗਈ, ਮਸਜਿਦ ਦੇ ਵਿੱਚ ਅੰਦਰ ਵੜ ਕੇ ਉਸਨੇ ਅਨਾਉਂਸਮੈਂਟ ਕੀਤੀ ਬਕਾਇਦਾ ਕਿ ਮੇਰੀ ਗੋਲੀ ਦੇ ਨਾਲ ਨਹੀਂ ਮਾਰਿਆ, ਮੇਰੇ ਘਰੇ ਤਾਂ ਪੰਚਾਇਤ ਚੱਲ ਰਹੀ ਸੀ ਔਰ ਮੈਂ ਕਿਸੇ ਤੇ ਵੀ ਗੋਲੀ ਨਹੀਂ ਕਿਸੇ ਤੇ ਵੀ ਗੋਲੀ ਨਹੀਂ ਮਾਰੀ। ਔਰ ਜਿਸ ਨੂੰ ਤੁਸੀਂ ਨਾਲੇ ਕਾਂਸਟੇਬਲ ਨੂੰ ਸ਼ਹੀਦ ਦੱਸਦੇ ਹੋ ਪੁਲਿਸ ਵਾਲਿਓ, ਪੈਸੇ ਖਾਣ ਵਾਲੇ ਕਰਪਟ ਜਿਹੜੇ ਪੁਲਿਸ ਵਾਲੇ ਹੁੰਦੇ ਆ ਉਹ ਸ਼ਹੀਦ ਨਹੀਂ ਹੁੰਦੇ। ਇਸ ਤਰ੍ਹਾਂ ਦਾ ਜ਼ਿਕਰ ਉਹ ਕਰਦਾ ਮਸਜਿਦ ਦੇ ਅੰਦਰੋਂ ਅਨਾਉਂਸਮੈਂਟ ਕਰਦੇ ਹੋਏ। ਨਾਲ ਹੀ ਜੋ Faisal Jatt Hanj ਇਹ ਵੀ ਪੁਲਿਸ ਨੂੰ ਲਲਕਾਰਦਿਆਂ ਹੋਇਆ ਕਹਿੰਦਾ ਹੈ ਕਿ ਮੈਂ ਭੱਜੂੰਗਾ ਨਹੀਂ ਔਰ ਨਾਲ ਹੀ ਜੇ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਸਿੱਧੇ ਚੱਲੋਗੇ ਤਾਂ ਫਿਰ ਮੈਂ ਵੀ ਤੁਹਾਡੇ ਪੋਲਾਂ ਖੋਲ ਦੂੰਗਾ, ਮੈਂ ਵੀ ਤੁਹਾਨੂੰ ਐਕਸਪੋਜ਼ ਕਰੂੰਗਾ ਕਿ ਤੁਹਾਨੂੰ ਮੈਂ ਮੰਥਲੀ ਦਿੰਦਾ ਰਿਹਾ, ਤੁਹਾਨੂੰ ਮੈਂ ਪੈਸੇ ਦਿੰਦਾ ਰਿਹਾ। ਜਦੋਂ ਇਸ ਗੱਲ ਦੀ ਭਣਕ ਪੁਲਿਸ ਵਾਲਿਆਂ ਨੂੰ ਵੀ ਲੱਗਦੀ ਹੈ ਕਿ ਜੇ ਅਸੀਂ ਐਕਸਪੋਜ਼ ਨਾ ਹੋ ਜਾਈਏ, ਸਾਡੇ ਕੋਈ ਸਬੂਤ ਨਾ ਦੇ ਦੇਵੇ, ਤਾਂ ਫਿਰ ਉਸ ਵੇਲੇ ਦੱਸਿਆ ਜਾਂਦਾ ਕਿ ਮਨ ਬਣਦਾ ਪੁਲਿਸ ਅਫਸਰਾਂ ਦਾ ਕਿ ਇਸ ਨੂੰ ਠੋਕ ਦਿੱਤਾ ਜਾਏ ਔਰ ਹੁੰਦਾ ਵੀ ਉਸੇ ਤਰੀਕੇ ਦੇ ਨਾਲ ਹੈ। ਪੰਦਰਾਂ ਸਤਾਰਾਂ ਘੰਟੇ ਮੁਕਾਬਲਾ ਚੱਲਦਾ ਹੈ। ਜਦੋਂ ਪੁਲਿਸ ਪਾਰਟੀ ਪਹੁੰਚਦੀ ਹੈ ਔਰ ਉਸ ਨੂੰ ਸਰੈਂਡਰ ਕਰਨ ਲਈ ਵੀ ਕਿਹਾ ਜਾਂਦਾ, ਪਰ ਉਹ ਕਹਿੰਦਾ ਕਿ ਸਰੈਂਡਰ ਨਹੀਂ ਕਰੂੰਗਾ, ਮੈਂ ਮੁਕਾਬਲਾ ਕਰੂੰਗਾ। ਤਾਂ ਫਿਰ ਜ਼ਬਰਦਸਤ ਤਰੀਕੇ ਦੀ ਗੋਲੀਬਾਰੀ ਹੁੰਦੀ ਹੈ। ਉਹ ਇੱਕ ਬੰਕਰ ਨੁਮਾ ਉਸਦਾ ਪੂਰਾ ਘਰ ਸੀਗਾ, ਉਸਦੇ ਵੀ ਜਦੋਂ ਗੋਲੀਆਂ ਵੱਜਦੀਆਂ, ਫਾਇਰ ਵੱਜਦੇ ਆ, ਤਾਂ ਪੂਰਾ ਘਰ ਨੂੰ ਵੀ ਖੰਡਰ ਦੇ ਵਿੱਚ ਤਬਦੀਲ ਕਰ ਦਿੱਤਾ ਪੁਲਿਸ ਨੇ। ਔਰ ਉਸਦੇ ਕੋਲ ਦੱਸਿਆ ਜਾ ਰਿਹਾ ਕਿ ਹੈਂਡ ਗ੍ਰਨੇਡ ਵੀ ਸੀਗੇ। ਜਦੋਂ ਪੁਲਿਸ ਨੇ ਦੇਖਿਆ ਕਿ ਗੱਲ ਬਣਦੀ ਨਜ਼ਰ ਨਹੀਂ ਆ ਰਹੀ ਹੈ, ਉਧਰੋਂ ਵੀ ਫਾਇਰਿੰਗ ਹੋ ਰਹੀ ਹੈ, ਔਰ ਉਸ ਤੋਂ ਬਾਅਦ ਫਿਰ ਪਾਕਿਸਤਾਨ ਇਲੀਟ ਫੋਰਸ ਦੇ ਜਿਹੜੇ ਕਮਾਂਡੋ ਆ ਉਹ ਵੀ ਬੁਲਾਉਣੇ ਪੈਂਦੇ ਮੌਕੇ ਦੇ ਉੱਪਰ, ਹੈਲੀਕਾਪਟਰ ਬੁਲਾਉਣੇ ਪੈਂਦੇ, ਹੈਲੀਕਾਪਟਰ ਰਾਹੀਂ ਵੀ ਫਾਇਰਿੰਗ ਕੀਤੀ ਜਾਂਦੀ ਹੈ ਤੇ ਨਾਲ ਨਿਗਰਾਨੀ ਰੱਖੀ ਜਾਂਦੀ ਹੈ ਕਿ ਕਿਧਰੇ ਭੱਜ ਨਾ ਜਾਵੇ Faisal Jatt Hanj। ਪਰ Faisal Jatt Hanj ਕਾਫੀ ਮੁਕਾਬਲਾ ਕਰਦਾ। ਔਰ ਇੱਕ ਦੱਸਿਆ ਜਾ ਰਿਹਾ, ਜਿਹੜਾ ਪਾਕਿਸਤਾਨ ਦੇ ਇੱਕ ਪ੍ਰੋਮੀਨੈਂਟ ਵੈਬਸਾਈਟ ਦੀ ਖਬਰ ਮੈਂ ਪੜ੍ਹੀ ਆ ਰਿਪੋਰਟ, ਉਸ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਹੈਂਡ ਗ੍ਰਨੇਡ ਜਦੋਂ ਚਲਾਉਣ ਲੱਗਾ Faisal Jatt Hanj, ਔਰ ਉਸ ਵੇਲੇ ਹੈਂਡ ਗ੍ਰਨੇਡ ਉਹ ਦੂਰ ਨਹੀਂ ਸੁੱਟ ਪਾਇਆ, ਉਸਦੇ ਹੱਥ ਦੇ ਵਿੱਚ ਹੀ ਉਹ ਹੈਂਡ ਗ੍ਰਨੇਡ ਫਟ ਗਿਆ ਔਰ ਉਸਦੀ ਬਾਂਹ ਜੋ ਸੀਗੀ ਉਹ ਇੱਥੋਂ ਵੱਖਰੀ ਹੋਈ ਹੋਈ ਹੈ ਔਰ ਉਸ ਦੀਆਂ ਅੰਤੜੀਆਂ ਵੀ ਢਿੱਡ ਤੋਂ ਬਾਹਰ ਆਈਆਂ ਹੋਈਆਂ ਜਦੋਂ ਨਜ਼ਦੀਕ ਫਟਦਾ ਹੈਂਡ ਗ੍ਰਨੇਡ, ਔਰ ਉਸ ਤੋਂ ਬਾਅਦ ਫਿਰ ਉਸ ਦੀ ਆਵਾਜ਼ ਸਦਾ ਲਈ ਖਾਮੋਸ਼ ਹੋ ਜਾਂਦੀ ਹੈ। ਦੱਸਿਆ ਜਾਂਦਾ ਹੈ ਕਿ ਜਦੋਂ ਪੁਲਿਸ ਨੇ Faisal Jatt Hanj, ਉਸਦੇ ਇੱਕ ਭਤੀਜੇ ਤੇ ਦੋ ਹੋਰ ਸਾਥੀਆਂ ਦਾ ਐਨਕਾਊਂਟਰ ਕਰ ਲਿਆ, ਚਾਰਾਂ ਜਣਿਆਂ ਨੂੰ ਫਿਰ ਪੁਲਿਸ ਨੇ ਡਾਲੇ ਦੇ ਵਿੱਚ ਸੁੱਟਿਆ, ਜਿਹੜਾ ਪਿੱਛੋਂ ਪਿਕਅਪ ਓਪਨ ਹੁੰਦਾ ਉਸ ਦੇ ਵਿੱਚ ਸੁੱਟ ਕੇ ਤਾਰਿਕ ਅਜੀਜ਼ ਨਾਂ ਦਾ ਇੱਕ ਪੁਲਿਸ ਮੁਲਾਜ਼ਮ ਸੀ, ਜਿਸ ਦੀ ਪਾਕਿਸਤਾਨ ਪੁਲਿਸ ਕਹਿੰਦੀ ਹੈ ਕਿ ਉਸ ਦੀ ਮੌਤ ਹੋਈ ਫੈਜ਼ਲ ਜੱਟ ਦੀ ਗੋਲੀ ਕਰਕੇ, ਔਰ ਉਸ ਦੇ ਸਿੱਧਾ ਘਰ ਲੈ ਕੇ ਜਾਂਦੇ ਆ ਔਰ ਉੱਥੇ ਫਿਰ ਪੁਲਿਸ ਹਵਾਈ ਫਾਇਰਿੰਗ ਕਰਦੀ ਹੈ ਤੇ ਪੁਲਿਸ ਕਹਿੰਦੀ ਹੈ ਕਿ ਦੇਖੋ ਅਸੀਂ ਆਪਣੇ ਸਾਥੀ ਦੀ ਮੌਤ ਦਾ ਬਦਲਾ ਲੈ ਲਿਆ। ਔਰ ਇਸ ਤੋਂ ਬਾਅਦ ਫਿਰ ਉਸਦੇ ਜਿੱਥੇ ਉਸਦੀ ਲਾਸ਼ ਦਫਨਾਈ ਗਈ ਸੀ ਪਾਕਿਸਤਾਨੀ ਸਿਪਾਹੀ ਦੀ, ਕਾਂਸਟੇਬਲ ਦੀ, ਔਰ ਉਸਦੀ ਕਬਰਿਸਤਾਨ ਜਾ ਕੇ ਵੀ ਫਾਤੀਆ ਪੜ੍ਹਿਆ ਜਾਂਦਾ ਔਰ ਉੱਥੇ ਵੀ ਕਿਹਾ ਜਾਂਦਾ ਹੈ ਕਿ ਦੇਰੀ ਨਾਲ ਹੀ ਸਹੀ ਪਰ ਅਸੀਂ ਜ਼ਿਆਦਾ ਦੇਰੀ ਨਹੀਂ ਹੋਣ ਦਿੱਤੀ, ਅਸੀਂ ਤੇਰੀ ਮੌਤ ਦਾ ਬਦਲਾ ਲੈ ਲਿਆ, ਇਸ ਤਰ੍ਹਾਂ ਦੀ ਗੱਲ ਕਹੀ ਜਾਂਦੀ ਹੈ। ਤੇ ਫਿਰ ਹਵਾਈ ਫਾਇਰਿੰਗ ਵੀ ਪਾਕਿਸਤਾਨ ਦੀ ਜੋ ਪੁਲਿਸ ਹੈ, ਗੁਜਰਾਤ ਪੁਲਿਸ ਹੈ, ਲੋਕਲ ਪੁਲਿਸ ਜੋ ਸੀ, ਉਸ ਦੇ ਵੱਲੋਂ ਹਵਾਈ ਫਾਇਰਿੰਗ ਕਰਕੇ ਜਸ਼ਨ ਮਨਾਇਆ ਜਾਂਦਾ ਜਦੋਂ Faisal Jatt Hanj ਮਾਰਿਆ ਜਾਂਦਾ। ਔਰ ਇਸ ਤਰ੍ਹਾਂ ਖੁਸ਼ੀ ਦਾ ਇਜ਼ਹਾਰ ਪਾਕਿਸਤਾਨ ਦੀ ਗੁਜਰਾਤ ਪੁਲਿਸ ਨੇ ਕੀਤਾ ਬਕਾਇਦਾ ਤੌਰ ਤੇ, ਕਿਉਂਕਿ ਉਸ ਨੂੰ ਇੱਕ ਅਪਰਾਧੀ ਵਜੋਂ ਤਾਂ ਦੇਖਿਆ ਹੀ ਜਾਂਦਾ ਸੀਗਾ, ਪਰ ਇਸ ਤਰ੍ਹਾਂ ਦਾ ਉਸ ਦੇ ਉੱਪਰ ਵੱਡਾ ਇਲਜ਼ਾਮ ਜਦੋਂ ਲੱਗ ਜਾਂਦਾ ਹੈ ਕਿ Faisal Jatt Hanj ਨੇ ਜੋ ਮਾਰਿਆ ਇੱਕ ਪੁਲਿਸ ਮੁਲਾਜ਼ਮ, ਇੱਕ ਕਾਂਸਟੇਬਲ ਮਾਰਿਆ ਗਿਆ, ਤਾਂ ਉਸ ਤੋਂ ਬਾਅਦ ਫਿਰ ਪੁਲਿਸ ਨੇ ਪੂਰਾ ਅਗਰੈਸਿਵ ਹੋ ਕੇ ਇੱਕ ਮੁਹਿੰਮ ਚਲਾਈ, ਇੱਕ ਐਨਕਾਊਂਟਰ ਚਲਾਇਆ। ਔਰ ਇਸ ਦੇ ਨਾਲ ਹੀ ਇੱਕ ਗੱਲ ਹੋਰ ਜੁੜਦੀ ਹੈ, ਇੱਕ ਹੋਰ ਜਾਣਕਾਰੀ ਹੈ ਕਿ ਜੋ Faisal Jatt Hanj ਜਦੋਂ ਮਾਰਿਆ ਜਾਂਦਾ ਔਰ ਉਸ ਦੇ ਭਰਾ ਨੂੰ ਵੀ ਪੁਲਿਸ ਨੇ ਡਿਟੇਨ ਕਰ ਲਿਆ ਸੀ ਔਰ ਉਸ ਦਾ ਵੀ ਐਨਕਾਊਂਟਰ ਕਰ ਦੇਣ ਲੱਗੀ ਸੀ ਪੁਲਿਸ, ਪਰ ਮੀਡੀਆ ਨੂੰ ਜਦੋਂ ਜਾਣਕਾਰੀ ਮਿਲਦੀ ਹੈ ਕਿ ਉਸ ਨੂੰ ਵੀ ਲਿਜਾਇਆ ਜਾ ਰਿਹਾ, ਸ਼ਾਇਦ ਕਿਤੇ ਮੂਵ ਕੀਤਾ ਜਾ ਰਿਹਾ, ਤਾਂ ਮੀਡੀਆ ਦੇ ਕੈਮਰੇ ਜਦੋਂ ਲੱਗਦੇ ਆ ਔਰ ਨਾਲ ਹੀ ਲੋਕਲ ਜੋ ਕੋਈ ਰਸੂਖਦਾਰ ਪੋਲੀਟੀਸ਼ੀਅਨ ਸੀ ਉਸ ਨੂੰ ਇਸ ਦੀ ਇਤਲਾਹ ਮਿਲਦੀ ਹੈ, ਤਾਂ ਫਿਰ ਉਸ ਦਾ ਐਨਕਾਊਂਟਰ ਰੁਕਵਾ ਦਿੱਤਾ ਜਾਂਦਾ। ਔਰ ਉੱਥੇ ਹੀ ਹੋਰ ਬਹੁਤ ਸਾਰੇ ਲੋਕਾਂ ਨੂੰ ਪੁਲਿਸ ਨੇ ਨਾਮਜ਼ਦ ਕੀਤਾ, ਉਸ ਦੀ ਪੂਰੀ ਫੈਮਿਲੀ ਨੂੰ ਪੁਲਿਸ ਦੇ ਵੱਲੋਂ ਡਿਟੇਨ ਕਰ ਲਿਆ ਗਿਆ ਸੀ। ਉਸ ਦੀ ਫੈਮਿਲੀ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਨਸ਼ਾ ਕਿੱਥੋਂ ਲੈ ਕੇ ਆਉਂਦਾ ਸੀ, ਕਿਹਦੇ ਕਿਹਦੇ ਨਾਲ ਇਸ ਦੇ ਤਾਰ ਜੁੜੇ ਹੋਏ ਸੀਗੇ। ਇਹਨਾਂ ਚੀਜ਼ਾਂ ਦੇ ਬਾਰੇ ਹੁਣ ਪੁਲਿਸ ਦੇ ਵੱਲੋਂ ਪੜਤਾਲ ਕੀਤੀ ਜਾ ਰਹੀ। ਸਾਡੀ ਕੋਸ਼ਿਸ਼ ਸੀ ਕਿ ਦੱਸੀਏ ਤੁਹਾਨੂੰ Faisal Jatt Hanj ਨਾਂ ਦਾ ਸ਼ਖਸ ਕੌਣ ਸੀ ਜਿਸ ਦੀ ਆਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ। ਇਸ ਪੂਰੇ ਐਨਕਾਊਂਟਰ ਦੇ ਵਿੱਚੋਂ ਦੋ ਚੀਜ਼ਾਂ ਸਿੱਖਣ ਨੂੰ ਮਿਲਦੀਆਂ, ਇਸ ਪੂਰੀ ਘਟਨਾ ਤੋਂ ਦੋ ਚੀਜ਼ਾਂ ਦਾ ਸਬਕ ਮਿਲਦਾ। ਇੱਕ ਤਾਂ ਇਹ ਕਿ ਜੋ ਵੀ ਇਹੋ ਜਿਹੇ ਪੁੱਠੇ ਸਿੱਧੇ ਕੰਮ ਕਰਦਾ, ਚਾਹੇ ਪੁਲਿਸ ਦੀ ਸਹਿਮਤੀ ਜਾਂ ਅਸਹਿਮਤੀ ਦੇ ਨਾਲ ਕਰੇ, ਉਸ ਦਾ ਹਸ਼ਰ ਅਖੀਰ ਦੇ ਵਿੱਚ ਇਹੋ ਹੀ ਹੁੰਦਾ, ਪੁਲਿਸ ਦੀ ਗੋਲੀ ਦੇ ਨਾਲ ਹੀ ਉਹ ਬੰਦਾ ਮਾਰਿਆ ਜਾਂਦਾ ਜਾਂ ਫਿਰ ਗੈਂਗ ਵਾਰ ਦੇ ਵਿੱਚ ਮਾਰਿਆ ਜਾਂਦਾ। ਦੂਜੀ ਇਹ ਜਾਣਕਾਰੀ, ਇਹ ਸਬਕ ਮਿਲਦਾ ਹੈ ਕਿ ਜਦੋਂ ਤੱਕ ਤੁਸੀਂ ਪੁਲਿਸ ਦੇ ਨਾਲ ਮਿਲ ਕੇ ਨੈਕਸਸ ਚਲਾਉਂਦੇ ਹੋ ਉਦੋਂ ਤੱਕ ਤਾਂ ਠੀਕ ਹੈ, ਜਦੋਂ ਤੁਸੀਂ ਵਿਗੜਦੇ ਹੋ ਉਦੋਂ ਫਿਰ ਕੰਮ ਗੜਬੜ ਹੁੰਦਾ ਔਰ ਉਹੀ ਪੁਲਿਸ ਉਦੋਂ ਤੁਹਾਨੂੰ ਟਾਰਗੇਟ ਕਰਦੀ ਹੈ। ਤਾਂ ਹੈ ਤਾਂ ਕੰਮ ਮਾੜਾ ਹੀ, ਪਰ ਮਾੜਾ ਕੰਮਾਂ ਤੋਂ ਗੁਰੇਜ਼ ਕੀਤਾ ਜਾਣਾ ਚਾਹੀਦਾ। ਜੇ ਤੁਸੀਂ ਇਹੋ ਜਿਹੇ ਪੁੱਠੇ ਸਿੱਧੇ ਕੰਮ ਕਰਦੇ ਹੋ ਤਾਂ ਫਿਰ ਉਸ ਦਾ ਨਤੀਜਾ ਉਹੀ ਹੁੰਦਾ ਜੋ Faisal Jatt Hanj ਦੇ ਨਾਲ ਹੋਇਆ।